ਆਪਣੀ ਮਾਂ ਨਾਲੋਂ ਵੀ ਜ਼ਿਆਦਾ ਨਿੰਦਕ ਦੇ ਸ਼ੁਕਰਗੁਜ਼ਾਰ ਹੋਵੋ। ਉਹ ਤਾਂ ਤੁਹਾਡੇ ਹੱਥ ਨਾਲ ਗੰਦ ਸਾਫ਼ ਕਰਦੀ ਹੈ, ਜ਼ੁਬਾਨ ਨਾਲ ਗੰਦ ਸਾਫ਼ ਕਰਦੀ। ਕਿੱਡੇ ਸੋਹਣੇ ਕੱਪੜੇ ਪਾਏ ਹੁੰਦੇ ਤੇ ਕਿੰਨਾ ਭੈੜਾ ਬੋਲ ਰਹੇ ਹੁੰਦੇ, ਹੈ ਨਾ? ਇਹਦਾ ਮਤਲਬ ਪਹਿਰਾਵੇ ਨਾਲ ਵੀ ਨਹੀਂ ਅਕਲ ਆਉਂਦੀ। तेरे होते कोई किसी की जान का दुश्मन क्यों हो, हम जीने वालों को मरने की आसानी दे मौला। ਦੋਸਾਂਝਾਂ 'ਚ ਜੰਮ ਕੇ ਯਾਰ ਪੂਰੀ ਦੁਨੀਆ 'ਚ ਫਤਿਹ ਕਰ ਲੈਣੀ। ਤੇ ਦਿਲਜੀਤ ਕਿਤੇ ਰੋਜ਼ ਜੰਮਦੇ ਨੇ? ਉਹਨੂੰ ਪਿਆਰ ਕਰੋ, ਉਹ ਸਿਰਫ ਪਿਆਰ ਡਿਜ਼ਰਵ ਕਰਦਾ। ਔਰ ਪੂਰੇ ਦੁਨੀਆ ਦੇ ਵਿੱਚ ਭਾਰਤ ਦਾ ਤਿਰੰਗਾ ਲੈ ਕੇ ਉਹ ਗਾਉਂਦਾ। ਬਾਬਾ ਬੁੱਲ੍ਹੇ ਸ਼ਾਹ ਸਾਹਿਬ ਦੇ ਸ਼ਹਿਰ, ਕਸੂਰ ਸ਼ਹਿਰ ਹੈ, ਹੋਰ ਆਰਟਿਸਟ ਗਾ ਰਿਹਾ, ਮੇਰੀ 2 ਵਜੇ ਵਾਰੀ ਆਈ ਤੇ 20-25 ਹਜ਼ਾਰ, ਖਰੇ 50,000 ਬੰਦਾ ਉੱਥੇ ਵੀ ਵੇਟ ਕਰ ਰਿਹਾ ਸੀ ਵੀ ਕਦੋਂ ਸਿੱਲੀ ਸਿੱਲੀ ਹਵਾ ਗਾਊਗਾ, ਦਿਲ ਚੋਰੀ ਕਰੂਗਾ, ਕੋਕੇ ਤੇ ਹੋਕੇ ਦਊਗਾ। ਵਕਤ ਹੁੰਦਾ। ਤੇ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਲੋਕ ਉੱਥੇ ਦੇ ਵੀ ਸਾਡੇ ਵਰਗੇ ਹੀ ਆ। ਉੱਦਾਂ ਪਾਰਟੀਸ਼ਨ ਹੋਣੀ ਨਹੀਂ ਸੀ ਚਾਹੀਦੀ। ਪਾਰਟੀਸ਼ਨ 'ਚ ਵੀ ਬਥੇਰੇ ਆਪਾਂ ਮਰਵਾ ਲਏ। ਇੱਥੇ ਜੋ ਪ੍ਰਧਾਨ ਮੰਤਰੀ ਸਾਹਿਬ ਪਹਿਲੇ ਵੀ ਜਿਹੜੇ ਸੀਗੇ, ਜੋ ਕਹਿ ਤਾ, ਫੋਰਸਿਸ ਵੀ ਮੰਨਦੀਆਂ, ਲੋਕ ਵੀ ਮੰਨਦੇ। ਉੱਥੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਬਣਦਾ, ਇਹੋ ਹੀ ਅਰਦਾਸ ਕਰਨੀ ਚਾਹੀਦੀ ਕਿ ਜੀਂਦਾ ਰਵੇ ਬਸ, ਜਾਂ ਇਹਨਾਂ ਨੇ ਫਾਹੇ ਟੰਗ ਦੇਣਾ ਜਾਂ ਲਾਹ ਦੇਣਾ, ਤਖਤਾ ਪਲਟ ਦੇਣਾ। ਜੰਗ ਦੇ ਵਿੱਚ ਤੁਹਾਨੂੰ ਪਤਾ ਕਿੰਨੇ ਮਰ ਜਾਂਦੇ? ਅੱਜ ਯੂਕਰੇਨ ਤੋਂ ਜਾ ਕੇ ਪੁੱਛੋ, ਰਸ਼ੀਆ ਤੋਂ ਪੁੱਛੋ, ਇਜ਼ਰਾਈਲ ਤੋਂ ਪੁੱਛੋ ਤੇ ਈਰਾਨ ਤੋਂ ਪੁੱਛੋ, ਕਿਹੜੀਆਂ ਗੈਰਤਾਂ 'ਚ ਪਏ ਹੋਏ? 1,24,000 ਪੈਗੰਬਰ ਆਏ, ਰਿਸ਼ੀ ਮੁਨੀ ਆਏ, ਸੂਫੀ ਆਏ, 10 ਗੁਰੂ ਆਏ, ਬੰਦਾ ਬੰਦੇ ਦਾ ਪੁੱਤ ਨਾ ਬਣ ਸਕਿਆ। ਉਹ ਤੁਹਾਡੇ ਤੋਂ ਆਰਟਿਸਟ ਨਹੀਂ ਜਰਿਆ ਜਾਂਦਾ, ਤੁਹਾਡਾ ਪੁੱਤਰ ਹੈ ਉਹ। ਸ਼ੁਕਰ ਕਰੋ ਕਿ ਤੁਹਾਡਾ ਨਾਮ ਪੂਰੀ ਦੁਨੀਆ 'ਚ ਰੌਸ਼ਨ ਕਰ ਰਿਹਾ। ਜਦੋਂ ਉਹ ਜਾਂਦਾ, ਭਾਰਤ ਦੀ ਨੁਮਾਇੰਦਗੀ ਕਰਦਾ, ਪੰਜਾਬੀਆਂ ਦੀ ਨੁਮਾਇੰਦਗੀ ਕਰਦਾ। ਕਿ ਬੋਲਣ ਨਾਲੋਂ ਚੁੱਪ ਚੰਗੇਰੀ, ਚੁੱਪ 'ਚ ਹੈ ਸੋ ਪਰਦਾ, ਜੇ ਮਨਸੂਰਾ ਚੁੱਪ ਕਰ ਰਹਿੰਦਾ, ਸੂਲੀ ਕਾਸ ਨੂੰ ਚੜ੍ਹਦਾ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਸਾਡੇ ਨਾਲ ਇਸ ਵੇਲੇ ਮੁੱਖ ਮਹਿਮਾਨ ਫਾਰਮਰ ਐਮਪੀ ਹੰਸਰਾਜ ਜੀ ਮੌਜੂਦ ਨੇ ਔਰ ਪਦਮ ਸ਼੍ਰੀ ਅਵਾਰਡੀ ਨੇ ਔਰ ਖਾਸ ਕਰਕੇ ਗਾਇਕੀ ਨੂੰ ਲੈ ਕੇ ਪੂਰੀ ਦੁਨੀਆ ਭਰ ਦੇ ਵਿੱਚ ਤੂਤੀ ਅੱਜ ਵੀ ਬੋਲਦੀ ਹੈ। ਦਿਲਜੀਤ ਦੋਸਾਂਝ ਦੀ ਨਵੀਂ ਫਿਲਮ ਸਰਦਾਰ ਜੀ 3, ਉਸ ਦੇ ਉੱਤੇ ਵੀ ਭਾਰਤ ਦੇ ਵਿੱਚ ਰੋਕ ਲੱਗੀ, ਲੇਕਿਨ ਪੂਰੀ ਦੁਨੀਆ ਭਰ ਦੇ ਵਿੱਚ ਇਹ ਮੂਵੀ ਚੱਲ ਰਹੀ ਹੈ ਤੇ ਉਸ ਨੂੰ ਹੁੰਗਾਰਾ ਵਧੀਆ ਮਿਲ ਰਿਹਾ ਹੈ। ਲੇਕਿਨ ਅੱਜ ਵੀ ਦਿਲਜੀਤ ਦੋਸਾਂਝ ਦੇ ਵੱਲੋਂ ਕੋਸ਼ਿਸ਼ਾਂ ਜਾਰੀ ਨੇ ਕਿ ਇੰਡੀਆ ਦੇ ਵਿੱਚ ਜਿਹੜੀ ਮੂਵੀ ਹੈ ਉਹ ਰਿਲੀਜ਼ ਹੋ ਸਕੇ। ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ। ਤੁਹਾਡੇ ਚੈਨਲ ਦਾ ਨਾਂ ਹੀ ਬੜਾ ਅੱਛਾ ਹੈ।
ਮਿੱਟੀ।
ਆਪਾਂ ਹਾਂ, ਸਭ ਮਿੱਟੀ ਦੇ ਹੀ ਆਪਾਂ ਬਣੇ ਆ।
ਬੋਲ ਮਿੱਟੀ ਦਿਆ ਬਾਵਿਆ। ਅਖੀਰ ਤੇ ਉਹ ਕਹਿੰਦੇ, ਹੁਣ ਕਿਉਂ ਨਹੀਂ ਬੋਲਦਾ?
ਜੀ।
ਸਰੀਰ ਨੂੰ ਕਹਿੰਦੇ, ਬੋਲ ਮਿੱਟੀ ਦਿਆ ਬਾਵਿਆ, ਹੁਣ ਕਿਉਂ ਨਹੀਂ ਬੋਲਦਾ? ਹੁਣ ਬੋਲੇ ਤਾਂ ਮੰਨਾਂ। ਸੋ ਇਸ ਕਰਕੇ ਨਾਮ ਬੜਾ ਅੱਛਾ, ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ ਜੀ। ਸਰ, ਜਿਵੇਂ ਕਿ ਦਿਲਜੀਤ ਦੋਸਾਂਝ ਦਾ ਇੱਕ ਕੋਟ ਹੈ, ਪੰਜਾਬੀ ਆ ਗਏ ਓਏ।
ਹਾਂਜੀ।
ਪੰਜਾਬੀ ਆ ਗਏ ਓਏ ਨੂੰ ਲੈ ਕੇ ਪੂਰੇ ਦੁਨੀਆ ਦੇ ਵਿੱਚ ਲੋਕਾਂ ਨੇ, ਖਾਸ ਕਰਕੇ ਇੰਡੀਆ ਦੇ ਵਿੱਚ, ਚਾਹੇ ਉਹ ਪੰਜਾਬੀ ਨਾ ਹੀ ਹੋਣ, ਉਹਨਾਂ ਨੇ ਵੀ ਇਹ ਨਾਅਰਾ ਲਾਇਆ ਪੰਜਾਬੀ ਆ ਗਏ ਓਏ, ਤੇ ਅੱਜ ਉਸ ਦਾ ਵਿਰੋਧ ਹੋ ਰਿਹਾ ਵਾ।
ਹਾਂਜੀ, ਉਹ ਬਸ ਜਦੋਂ ਵੀ ਕੋਈ ਬਹੁਤ ਮੰਜ਼ਿਲਾਂ ਸਰ ਕਰ ਜਾਏ, ਅਨਬਲੀਵੇਬਲ ਟਾਰਗੇਟ ਪੂਰੇ ਆਪਣੇ ਕਰ ਜਾਏ, ਜਦੋਂ ਕੋਈ ਐਡਾ ਵੱਡਾ ਅਚੀਵਰ ਬਣ ਜਾਏ ਕਿ ਉਹ ਪੂਰੀ ਦੁਨੀਆ ਦੇ 'ਚ ਇਕੱਲਾ ਹੀ ਨਜ਼ਰ ਆਵੇ, ਤੇ ਫਿਰ ਨਾਲ ਇਸ ਤਰ੍ਹਾਂ ਦੇ ਬੰਦੇ ਵੀ ਪੈਦਾ ਹੋ ਜਾਂਦੇ ਆ ਜਿਹੜੇ ਉਹਨੂੰ ਨਫ਼ਰਤ ਕਰਦੇ ਆ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਉਹਨਾਂ ਨੂੰ ਬਹਾਨਾ ਹੀ ਚਾਹੀਦਾ ਹੁੰਦਾ ਭੈੜੀ ਗੱਲ ਕਰਨ ਲਈ। ਜਿਹਦੇ ਕੋਲ ਜੋ ਹੈ ਉਹੀ ਦਾਨ ਦੇਵੇਗਾ ਨਾ। ਜਿਹਦੇ ਕੋਲ ਨਫ਼ਰਤ ਹੈ ਉਹਨੇ ਨਫ਼ਰਤ ਵੰਡਣੀ ਹੈ, ਜਿਹਦੇ ਕੋਲ ਮੁਹੱਬਤ ਹੈ, ਮੁਹੱਬਤੀ ਬੰਦਾ ਮੁਹੱਬਤ ਦੀ ਗੱਲ ਕਰੇਗਾ। ਸੋ ਉਹ ਸਾਡੇ ਉਹਦੇ ਚੋਂ ਆਪਣੇ ਬੱਚਿਆਂ ਨੂੰ ਦੇਖੋ, ਮੈਨੂੰ ਹਮੇਸ਼ਾ ਇੱਦਾਂ ਲੱਗਦਾ ਨਵਰਾਜ ਯੁਵਰਾਜ ਵਾਂਗ, ਜਦੋਂ ਮਾਪਿਆਂ ਦਾ ਕਾਲਜਾ ਠੰਡਾ ਹੁੰਦਾ, ਧੰਨ ਉਹਦੀ ਮਾਂ ਪਿਓ ਆ ਜਿਹਨਾਂ ਦੋਸਾਂਝਾਂ 'ਚ ਜੰਮ ਕੇ ਯਾਰ ਪੂਰੀ ਦੁਨੀਆ 'ਚ ਫਤਿਹ ਕਰ ਲੈਣੀ। ਤੇ ਦਿਲਜੀਤ ਕਿਤੇ ਰੋਜ਼ ਜੰਮਦੇ ਨੇ? ਉਹਨੂੰ ਪਿਆਰ ਕਰੋ, ਉਹ ਸਿਰਫ ਪਿਆਰ ਡਿਜ਼ਰਵ ਕਰਦਾ। ਔਰ ਪੂਰੇ ਦੁਨੀਆ ਦੇ ਵਿੱਚ ਭਾਰਤ ਦਾ ਤਿਰੰਗਾ ਲੈ ਕੇ ਉਹ ਗਾਉਂਦਾ ਕਈ ਵਾਰੀ, ਮੈਂ ਦੇਖਿਆ ਉਹਨਾਂ ਨੂੰ, ਤੇ ਉਹਦੇ ਨੈਸ਼ਨਲਿਸਟ ਹੋਣ 'ਚ ਕੋਈ ਡਾਊਟ ਨਹੀਂ ਗਾ।
ਲੇਕਿਨ ਅੱਜ ਵੀ ਲੋਕ ਉਸ ਨੂੰ ਕਹਿੰਦੇ ਵੀ ਉਹ ਨੈਸ਼ਨਲਿਸਟ ਨਹੀਂ ਹੈ।
ਉਹ ਪਤਾ ਨਹੀਂ ਕਿਹੜੇ ਲੈਵਲ ਦੇ ਲੋਕ ਆ, ਅਕਲ ਵਾਲੇ ਲੋਕ, ਲੋਕਾਂ ਨੂੰ ਪਤਾ ਹੈ ਕਿ ਕਿਸੇ ਨੂੰ ਸਰਟੀਫਿਕੇਟ ਦੇਣ ਦੀ ਥੋੜ੍ਹੀ ਲੋੜ ਹੈ, ਆਰਟਿਸਟ ਹੈ ਉਹ। ਹਾਂ, ਜੇ ਫਿਲਮ ਹੁਣ ਅੱਜ ਸ਼ੂਟ ਹੁੰਦੀ ਤੇ ਸ਼ਾਇਦ ਉਹ ਕਈ ਵਾਰੀ ਇਸ ਤਰ੍ਹਾਂ ਦਾ ਸੋਚਦੇ ਹੀ ਨਾ ਕਦੀ, ਜੇ ਅੱਜ ਸ਼ੂਟ ਹੁੰਦੀ, ਕਿਉਂਕਿ ਅਜੇ ਟੈਨਸ਼ਨ ਚੱਲਦੀ ਹੈ ਨਾ, ਗੁਆਂਢੀ ਨਾਲ ਮਾੜਾ ਮੋਟਾ ਜਦੋਂ ਝਗੜਾ ਹੁੰਦਾ, ਬੱਚਿਆਂ ਨਾਲ ਵੀ ਥੋੜ੍ਹਾ ਜਿਹਾ ਇੱਦਾਂ ਹੋ ਜਾਂਦਾ। ਉਹ ਫਿਲਮ ਉਦੋਂ ਬਣੀ ਹੈ ਜਦੋਂ ਪਤਾ ਹੀ ਨਹੀਂ ਸੀਗਾ ਕਿ ਕੋਈ ਐਸਾ, ਉਦੋਂ ਸਾਰੇ ਆਰਟਿਸਟ ਰਲ ਮਿਲ ਕੇ ਕੰਮ ਕਰਦੇ ਸੀ ਜਿਹੜਾ ਕਰਨਾ ਚਾਹੀਦਾ। ਬਾਅਦ 'ਚ ਬਦਕਿਸਮਤੀ ਕਹਿ ਲਓ ਕਿ ਉਹ ਵਾਕਿਆ ਹੋ ਗਿਆ ਪਹਿਲਗਾਮ ਵਾਲਾ, ਫਿਰ ਜੰਗ ਲੱਗ ਗਈ। ਜੰਗ ਦੇ ਵਿੱਚ ਜਿਹੜੇ ਕਸੂਰਵਾਰ ਆ ਉਹ ਤਾਂ ਪਤਾ ਨਹੀਂ ਉਹਨਾਂ ਨੂੰ ਲੱਭਣਗੇ, ਉਹ ਵੀ ਕਿਸੇ ਨਾ ਕਿਸੇ ਘੇਰ ਕੇ ਲਿਆਊਗੀ ਹੋਣੀ ਉਹਨਾਂ ਨੂੰ ਵੀ, ਜਿਨ੍ਹਾਂ ਨੇ ਇੰਨੇ ਲੋਕਾਂ ਦੀ ਬੇਕਸੂਰਾਂ ਦੀ ਜਾਨ ਲਈ। ਲੇਕਿਨ ਜਿਹੜੇ ਮਾਸੂਮ ਆ ਜੰਗ ਦੇ ਵਿੱਚ, ਤੁਹਾਨੂੰ ਪਤਾ ਕਿੰਨੇ ਮਰ ਜਾਂਦੇ। ਅੱਜ ਯੂਕਰੇਨ ਤੋਂ ਜਾ ਕੇ ਪੁੱਛੋ, ਰਸ਼ੀਆ ਤੋਂ ਪੁੱਛੋ, ਇਜ਼ਰਾਈਲ ਤੋਂ ਪੁੱਛੋ ਤੇ ਈਰਾਨ ਤੋਂ ਪੁੱਛੋ, ਕਿਹੜੀਆਂ ਗੈਰਤਾਂ 'ਚ ਪਏ ਹੋਏ? 1,24,000 ਪੈਗੰਬਰ ਆਏ, ਰਿਸ਼ੀ ਮੁਨੀ ਆਏ, ਸੂਫੀ ਆਏ, 10 ਗੁਰੂ ਆਏ, ਬੰਦਾ ਬੰਦੇ ਦਾ ਪੁੱਤ ਨਾ ਬਣ ਸਕਿਆ। ਉਹ ਤੁਹਾਡੇ ਤੋਂ ਆਰਟਿਸਟ ਨਹੀਂ ਜਰਿਆ ਜਾਂਦਾ, ਤੁਹਾਡਾ ਪੁੱਤਰ ਹੈ ਉਹ। ਸ਼ੁਕਰ ਕਰੋ ਕਿ ਤੁਹਾਡਾ ਨਾਮ ਪੂਰੀ ਦੁਨੀਆ 'ਚ ਰੌਸ਼ਨ ਕਰ ਰਿਹਾ। ਜਦੋਂ ਉਹ ਜਾਂਦਾ, ਭਾਰਤ ਦੀ ਨੁਮਾਇੰਦਗੀ ਕਰਦਾ, ਪੰਜਾਬੀਆਂ ਦੀ ਨੁਮਾਇੰਦਗੀ ਕਰਦਾ।
ਲੇਕਿਨ ਇੱਥੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਲੱਗਦਾ ਹੈ ਕਿ ਕੁੜੱਤਣ ਹੋਰ ਵੱਧ ਗਈ ਹੈ ਦੋਨਾਂ ਦੇਸ਼ਾਂ ਦੇ ਵਿਚਕਾਰ? ਹਾਲਾਂਕਿ ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ ਕਹਿੰਦੇ ਨੇ ਇੱਕੋ ਹੀ ਹੈ।
ਨਹੀਂ, ਲੋਕੀ ਕ੍ਰੀਏਟ ਕਰਦੇ ਆ, ਸੋਸ਼ਲ ਮੀਡੀਆ ਹੋ ਗਿਆ, ਚੈਨਲ ਚੂਨਲ ਆ। ਜਦੋਂ ਇਹ ਅੱਛਾ ਬੋਲਣ ਲੱਗ ਪਏ, ਬੁਲਾਉਣ ਲੱਗ ਪਏ ਅੱਛਾ, ਤੇ ਕੁਛ ਨਹੀਂ ਐਡੀ ਕੋਈ। ਜਿਹੜੀ ਸਟੇਟ ਦੇ ਹੈੱਡ ਆ, ਕੰਟਰੀ ਹੈੱਡ ਆ, ਉਹ ਉਹਨਾਂ ਨੇ ਕੁਛ ਸੋਚ ਕੇ ਸੀਜ਼ ਫਾਇਰ ਕੀਤਾ, ਜੰਗ ਨੂੰ ਵਿਰਾਮ ਦਿੱਤਾ, ਜੰਗ ਰੋਕੀ ਆ ਦੋਨਾਂ ਬਿਨਾਂ ਨੇ। ਹੁਣ ਤਾਂ ਕਲੀਅਰ ਹੀ ਹੋ ਗਿਆ ਕਿ ਦੋਨਾਂ ਨੇ ਗੱਲ ਕੀਤੀ ਹੈ।
ਜੀ।
ਚਲੋ, ਕੱਟੀ ਕੱਟਾ ਨਿਕਲ ਗਿਆ ਦੋਨਾਂ ਦਾ, ਹੁਣ ਛੱਡੋ ਪਰੇ, ਹੁਣ ਆਪਸ ਵਿੱਚ ਪਿਆਰ ਕਰੋ। ਹੁਣ ਮੀਡੀਆ ਵੀ ਤੇ ਟਿਕਣ ਦੇਵੇ। ਹੁਣ ਮੀਡੀਆ ਤੇ ਵੀ ਰਾਤ ਦਿਨ ਆਪਾਂ ਇਹੋ ਹੀ ਗੱਲ ਲਈ ਲੱਗੇ ਰਵਾਂਗੇ ਤਾਂ ਫਿਰ ਤਾਂ ਗੱਲ ਬਣੇਗੀ ਨਹੀਂ ਨਾ।
ਤੇ ਜਿਵੇਂ ਕਈ ਆਰਟਿਸਟ ਨੇ, ਕਈ ਸਿੰਗਰ ਨੇ, ਉਹਨਾਂ ਨੇ ਦਿਲਜੀਤ ਦੋਸਾਂਝ ਦਾ ਸਿੱਧਾ ਨਾਂ ਨਹੀਂ ਲਿਆ ਕਈਆਂ ਨੇ, ਲੇਕਿਨ ਕਈਆਂ ਨੇ ਸਿੰਗਰ ਕਿਹਾ ਵੀ ਉਹ ਫੇਕ ਸਿੰਗਰ ਨੇ। ਔਰ ਖਾਸ ਕਰਕੇ ਮੀਕਾ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਉਹ ਕਈ ਇਹ ਵੀ ਕਹਿੰਦੇ ਵੀ ਤੁਹਾਡੇ ਨਾਲ ਰਿਸ਼ਤੇਦਾਰੀ ਨਿਕਲਦੀ ਹੈ ਉਹਨਾਂ ਦੀ, ਵੀ ਤੁਸੀਂ ਇੱਕ ਸ਼ੋਅ ਦੇ ਵਿੱਚ ਗਏ ਸੀ, ਉਹਨਾਂ ਨਾਲ ਗੱਲਬਾਤ ਜਦੋਂ ਕਰਦੇ ਪਏ ਸੀ ਤਾਂ ਦੱਸਦੇ, ਕਹਿੰਦੇ ਵੀ ਅਸੀਂ ਰਿਸ਼ਤੇਦਾਰੀ ਸਾਡੀ ਨਿਕਲਦੀ ਹੈ।
ਨਹੀਂ, ਮੇਰੇ ਬੱਚਿਆਂ ਵਰਗੇ ਨੇ। ਇੱਦਾਂ ਦੀ ਗੱਲ, ਇੱਦਾਂ ਦਾ ਕੁਐਸਚਨ ਹੀ ਨਾ ਕਰੋ। ਮੇਰੇ ਕੋਲ ਤੁਸੀਂ ਤਸ਼ਰੀਫ ਲਿਆਏ ਆ।
ਜੀ।
ਮੈਂ ਇੰਨਾ ਕਹਿਣਾ ਚਾਹੁੰਦਾ, ਮੈਂ ਦਿਲਜੀਤ ਨੂੰ ਬਹੁਤ ਲਾਈਕ ਕਰਦਾ ਔਰ ਮੈਂ ਹਰ ਉਸ ਬੱਚੇ ਨੂੰ ਲਾਈਕ ਕਰਦਾ ਜਿਹੜਾ ਲਾਇਕ ਨਿਕਲੇ, ਜਿਹਨੇ ਆਪਣੇ ਮਾਪਿਆਂ ਦਾ, ਆਪਣੇ ਪਿੰਡ ਦਾ, ਆਪਣੇ ਸਟੇਟ ਪੰਜਾਬ ਦਾ, ਵਤਨ ਪੰਜਾਬ ਦਾ ਤੇ ਭਾਰਤ ਦਾ ਨਾਂ ਪੂਰੀ ਦੁਨੀਆ 'ਚ ਝੰਡਾ ਬੁਲੰਦ ਕੀਤਾ, ਉਹਨੂੰ ਪਿਆਰ ਕਰੋ। ਮੈਂ ਇੰਨਾ ਕਹਿਣ ਆਇਆ ਬਸ। ਮੈਨੂੰ ਨਹੀਂ ਪਤਾ ਹੋਰ ਕਿਸੇ ਗੱਲ ਦਾ ਜ਼ਿਆਦਾ। ਮੈਂ ਵੇਂਹਦਾ ਵੀ ਨਹੀਂ ਟੀਵੀ, ਨਾ ਮੈਂ ਟੀਵੀ 'ਚ ਆਉਣਾ। ਤੁਸੀਂ ਦੇਖਿਆ ਬੜੇ ਲੰਬੇ ਸਮੇਂ ਤੋਂ ਮੈਂ ਖਾਮੋਸ਼ ਹਾਂ।
ਜੀ।
ਕਿਉਂਕਿ ਹੁਣ ਤਾਂ ਇਹ ਸਮਾਂ ਆ ਗਿਆ ਕਿ ਬੋਲਣ ਨਾਲੋਂ ਚੁੱਪ ਚੰਗੇਰੀ, ਚੁੱਪ 'ਚ ਹੈ ਸੋ ਪਰਦਾ। ਜੇ ਮਨਸੂਰਾ ਚੁੱਪ ਕਰ ਰਹਿੰਦਾ, ਸੂਲੀ ਕਾਸ ਨੂੰ ਚੜ੍ਹਦਾ। ਕਿੱਥੇ ਬੋਲੀਏ, ਕਿਹਨੂੰ ਸੁਣਾਈਏ? ਗੱਲ ਕਿਸੇ ਨੂੰ ਸਮਝ ਆਉਂਦੀ ਹੈ? ਇੱਥੇ ਤੇ ਨਫ਼ਰਤਾਂ, ਹਉਮੈ ਦੇ ਯਾਨੀ ਗੱਡੇ ਤੁਰੇ ਫਿਰਦੇ ਆ, ਇਨਸਾਨੀਅਤ ਰਹੀ ਨਹੀਂ। ਜੇ ਇਨਸਾਨੀਅਤ ਹੋਵੇ ਤੇ ਇਸ ਇਸ ਲੈਵਲ ਦੇ ਰੂਹਾਨੀ ਰਹਿਬਰ ਆਏ, ਇਹਨਾਂ ਨੂੰ ਅਕਲ ਆਈ ਹੈ? ਕਿੰਨੀ ਹਉਮੈ, ਕਿੰਨਾ ਹੰਕਾਰ ਹੈ, ਕਿੱਡੇ ਸੋਹਣੇ ਕੱਪੜੇ ਪਾਏ ਹੁੰਦੇ ਤੇ ਕਿੰਨਾ ਭੈੜਾ ਬੋਲ ਰਹੇ ਹੁੰਦੇ, ਹੈ ਨਾ? ਇਹਦਾ ਮਤਲਬ ਪਹਿਰਾਵੇ ਨਾਲ ਵੀ ਨਹੀਂ ਅਕਲ ਆਉਂਦੀ। ਇਸ ਕਰਕੇ ਸੱਜਣ ਜੀ, ਪਿਆਰ ਕਰੋ। ਦਿਲਜੀਤ ਤੇ ਨਾਜ਼ ਕਰੋ, ਉਹ ਫਖਰ ਹੈ ਪੰਜਾਬ ਦਾ ਵੀ ਤੇ ਭਾਰਤ ਦਾ ਵੀ।
ਸਰ, ਜਿਵੇਂ ਕਿ ਦਿਲਜੀਤ ਦੀ ਗੱਲ ਕਰਦੇ ਹਾਂ ਆਪਾਂ, ਹੋਰ ਪੰਜਾਬੀ ਸਿੰਗਰਾਂ ਦੀ ਵੀ ਗੱਲ ਕਰ ਲੈਂਦੇ ਹਾਂ ਵੀ ਜਿਹੜਾ ਦਿਲਜੀਤ ਨੂੰ ਬਾਰ-ਬਾਰ ਨੈਸ਼ਨਲਿਸਟ ਹੋਣ ਦਾ ਜਿਹੜਾ ਪ੍ਰੂਫ ਦੇਣਾ ਪੈ ਰਿਹਾ।
ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਦੱਸਦਾ ਕਿ ਮੈਂ ਜ਼ਿਆਦਾ ਵੇਂਹਦਾ ਨਹੀਂ।
ਹੂੰ
ਮੈਂ ਕਹਿੰਦੇ ਕਿਸੇ ਦੀ ਕੀ ਗੱਲ ਦੱਸਾਂ, ਆਪਣੀ ਨਹੀਂ ਮੁੱਕਦੀ। ਮੈਂ ਕੋਈ ਸੋਸ਼ਲ ਮੀਡੀਆ 'ਚ ਵੀ ਕੋਈ ਸੂਫੀਜ਼ਮ ਨਾਲ ਸੰਬੰਧਿਤ ਕੋਈ ਕਲਾਸੀਕਲ ਗਾਣਾ ਹੋਵੇ ਸੁਣ ਲੈਣਾ, ਵਰਨਾ ਜਾਂ ਅੱਛੀਆਂ ਕਿਤਾਬਾਂ ਪੜ੍ਹਨ ਵਾਲਾ ਬੰਦਾ ਹਾਂ।
ਹੂੰ
ਮੈਨੂੰ ਕੀ ਪਤਾ what's happening in the world. ਹਾਂ, ਮੈਨੂੰ ਇੰਨਾ ਪਤਾ ਕਿ ਬੰਦੇ ਦੇ ਪੁੱਤ ਨਹੀਂ ਬੰਦਿਆਂ ਨੇ ਬਣਨਾ। ਜੇ ਇੱਦਾਂ ਜੇ ਇਹ ਆਪਣੇ ਜਿਨ੍ਹਾਂ ਗੁਰੂ ਪੀਰਾਂ ਦਾ ਨਾਂ ਲੈ ਕੇ, ਜੇ ਇਸ ਮਜ਼ਹਬ ਦੇ ਨਾਂ 'ਤੇ ਕਤਲੋ ਗਾਰਤ, ਜੇ ਇਸ ਅਮਨ ਨੂੰ ਬਹਾਲ ਕਰਨ ਲਈ ਕਰੋੜਾਂ ਬੰਦੇ ਮਾਰ ਰਹੇ ਆ, ਤਾਂ ਫਿਰ ਮੈਂ ਤਾਂ ਨਾ ਕੋਈ ਗੱਲ ਕਰਦਾ। ਅੱਜ ਤਾਂ ਇਸ ਕਰਕੇ ਗੱਲ ਕੀਤੀ ਵੀ ਸਾਡਾ ਬੱਚਾ ਐਵੇਂ ਇਹਨਾਂ ਨੇ ਘੇਰਿਆ ਹੋਇਆ, ਇਹੋ ਜਿਹੇ ਨਿਆਣੇ ਪੈਦਾ ਹੁੰਦੇ ਆ ਪੁੱਤਰ।
ਹੂੰ
ਉਹ ਮੈਂ ਉੱਥੇ ਪ੍ਰੋਗਰਾਮ ਇੱਕ ਕਰਦਾ ਹੁੰਦਾ ਸੀ ਆਵਾਜ਼ ਪੰਜਾਬ ਦੀ, ਉੱਥੇ ਐਂਕਰਿੰਗ ਕਰਨ ਵੀ ਆਏ ਦਿਲਜੀਤ ਜੀ।
ਜੀ ਜੀ।
ਕਦੀ ਉਹਨਾਂ ਨੇ ਸ਼ੋਅ ਹੀ ਨਹੀਂ ਕੀਤਾ ਕਿ ਮੈਂ ਸਿੰਗਰ ਵੀ ਹਾਂ, ਐਂਕਰ ਬੜੀ ਸੋਹਣੀ ਕਰਦੇ ਸੀ ਤੇ ਉਹ ਨਹੀਂ, ਕਦੀ ਉਹਨਾਂ ਨੇ ਕਦੀ ਐਟੀਟਿਊਡ ਨਹੀਂ ਦੇਖਿਆ।
ਜਮਾਂ ਹੀ ਨਹੀਂ ਸ਼ੋਅ ਕਰਦੇ ਸੀ।
ਕੋਈ ਹੋਰ ਵੀ ਕੰਮ ਕਹਿ ਦਿਓ, ਹੁਣ ਸਾਡੇ ਤਾਂ ਛੋਟਾ ਉਮਰ 'ਚ ਮੈਨੂੰ ਨਾਲੇ ਪਤਾ ਥੋੜ੍ਹੀ ਸੀ ਅੱਗੇ ਜਾ ਕੇ ਉਹਨੇ ਸੁਪਰਸਟਾਰ, ਮੈਂ ਤਾਂ ਕਿਹਾ ਕੋਈ ਨਵਾਂ ਬੱਚਾ ਆਇਆ ਅਤੇ ਮੈਂ ਕੋਈ ਹੋਰ ਵੀ ਕੰਮ ਕਹਿ ਤਾ, ਉਹਨੇ ਬੜਾ ਖਿੜੇ ਮੱਥੇ ਕੀਤਾ, ਉਹਨੇ ਦੁਆਵਾਂ ਲਈਆਂ।
ਹੂੰ ਹੂੰ
ਇਹ ਦੁਆਵਾਂ ਦਾ ਨਾਂ ਹੁੰਦੇ ਆ, ਇਹ ਜਿਹੜਾ ਅਸੀਸਾਂ ਲਵੇ ਉਹਦਾ ਨਾਂ ਹੁੰਦੇ ਆ, ਐਵੇਂ ਨਹੀਂ ਮਿਹਨਤ ਮੁਹਨਤ ਕਰਨ ਵਾਲੇ ਜਾਂ ਹਉਮੈ ਦੇ ਪੁਤਲੇ ਬਥੇਰੇ ਆ। ਜਿਹਨੇ ਦੁਆਵਾਂ ਲੈ ਲਈਆਂ ਉਹ ਫਿਰ ਸਾਰੀਆਂ ਸਰਹੱਦਾਂ ਪਾਰ ਕਰ ਜਾਂਦਾ। ਜੇ ਉਹਨੇ ਕੀਤੀਆਂ ਨੇ ਤੇ ਉਹਨੂੰ ਪਿਆਰ ਕਰੋ, ਇੰਨਾ ਕੁ ਕਹਿਣਾ ਚਾਹੁੰਦਾ ਮੈਂ।
ਹੂੰ ਸਰ, ਤੁਸੀਂ ਪਾਕਿਸਤਾਨ ਕਈ ਵਾਰ ਜਾ ਕੇ ਆਏ ਹੋ, ਕਈ ਸ਼ੋਜ਼ ਵੀ ਕੀਤੇ ਨੇ ਨਾ ਤੁਸੀਂ ਪਾਕਿਸਤਾਨ ਦੇ ਵਿੱਚ। ਕਿੱਦਾਂ ਦੇ ਲੋਕ ਨੇ, ਕਿ ਪਿਆਰ ਕਿੱਦਾਂ ਦਾ ਦਿੰਦੇ ਨੇ ਉੱਥੇ ਦੇ?
ਦੇਖੋ, ਨਾ ਹਿੰਦੁਸਤਾਨ ਨਾ ਪਾਕਿਸਤਾਨ ਨਹੀਂ ਮਾੜਾ ਹੁੰਦਾ, ਨਾਂ ਰੱਖੇ ਹੋਏ ਇੱਕ ਖਿੱਤੇ ਦੇ, ਧਰਤੀ ਦੇ, ਬਾਰਡਰ ਨਾ ਹੁੰਦਾ ਤੇ ਪੂਰਾ ਹਿੰਦੁਸਤਾਨ ਸੀ।
ਹੂੰ ਜੀ। ਹੂੰ
ਲੋਕ ਇੰਨਾ ਕੁ ਪਿਆਰ ਕਰਨ ਵਾਲੇ ਆ, ਤੁਹਾਨੂੰ ਦੱਸ ਨਹੀਂ ਸਕਦੇ।
ਹੂੰ ਕੋਈ ਕਿੱਸਾ ਇੱਦਾਂ ਦਾ ਕੋਈ ਹੋਵੇ?
ਆਪਣੇ ਵਰਗੇ ਹੀ ਆ, ਆਪਣੇ ਚੋਂ ਹੀ ਗਏ ਹੋਏ ਆ, ਉਹੀ ਗੋਤ ਆ ਉਹਨਾਂ ਦੇ, ਉਹੀ ਸਾਰਾ ਕੁਛ ਹੈ, ਬੜਾ ਪਿਆਰ ਆ।
ਹੂੰ
ਇੱਕ ਕਿੱਸਾ ਥੋੜ੍ਹੀ ਆ, ਮੈਂ ਕਿਹੜਾ ਇੱਕ ਵਾਰੀ ਗਿਆ, ਬਹੁਤ ਵਾਰੀ ਗਿਆ।
ਹੂੰ
ਲੇਕਿਨ ਉੱਥੇ ਦਾ ਕੋਈ ਫੌਜੀ ਨਿਜ਼ਾਮ ਇਹੋ ਜਿਹਾ ਹੈਗਾ।
ਹੂੰ
ਸਾਡੇ ਦੇਖ ਲਓ ਨਾ, ਪ੍ਰਧਾਨ ਮੰਤਰੀ ਸਾਹਿਬ ਆਊਟ ਆਫ the ਵੇ ਜਾਂ ਉੱਥੇ ਜਦੋਂ ਅਫਗਾਨਿਸਤਾਨ ਗਏ ਆ, ਨਵਾਜ਼ ਸ਼ਰੀਫ ਸਾਹਿਬ ਦੇ ਉੱਥੇ ਘਰ ਵੀ ਚਲੇ ਗਏ ਸੀ, ਬੇਟੀ ਨੂੰ ਪਿਆਰ ਦਿੱਤਾ, ਮਾਤਾ ਦੇ ਚਰਨਾਂ 'ਚ ਬੈਠੇ। ਪਰ ਫਿਰ ਕੁਛ ਨਾ ਕੁਛ ਹੋ ਜਾਂਦਾ, ਬਦਕਿਸਮਤੀ ਕਹਿ ਲਓ, ਕਦੀ ਪਠਾਨਕੋਟ ਹਮਲਾ ਹੋ ਗਿਆ, ਕਦੀ ਕੁਛ ਹੋ ਗਿਆ। ਲੋਕ ਉੱਥੇ ਦੇ ਨਹੀਂ ਇਹ ਚਾਹੁੰਦੇ ਨਾ, ਜਿੱਦਾਂ ਆਪਾਂ ਨਹੀਂ ਨਾ ਚਾਹੁੰਦੇ ਜੰਗ, ਉਹ ਵੀ ਨਹੀਂ ਚਾਹੁੰਦੇ।
ਹੂੰ ਹੂੰ
ਉਹ ਸਿਰਫ ਪਿਆਰ ਚਾਹੁੰਦੇ ਆ, ਮੁਹੱਬਤਾਂ ਚਾਹੁੰਦੇ ਆ।
ਹੂੰ ਇੱਕ ਤੁਸੀਂ ਦੱਸ ਰਹੇ ਸੀ ਕਿੱਸਾ, ਪੱਤਰਕਾਰ ਨਾਲ ਗੱਲਬਾਤ ਕਰਦੇ ਵੀ ਤੁਸੀਂ ਸ਼ੋਅ ਲਾਉਣ ਜਾਣਾ ਸੀ, ਲੰਬੀ ਜਾਮ ਲੱਗ ਗਿਆ ਸੀਗਾ, ਵੀ ਉੱਥੇ ਪਿਆਰ ਇੰਨਾ ਦਿੱਤਾ ਲੋਕਾਂ ਨੇ।
ਹਾਂਜੀ, ਜਦੋਂ ਪਹਿਲੀ ਵਾਰੀ ਮੈਂ ਗਿਆ ਤੇ ਮੈਂ ਕਿਹਾ ਜੀ ਤੁਹਾਨੂੰ ਦੱਸ ਨਹੀਂ ਸਕਦੇ।
ਹੂੰ
ਤੇ ਯਾਨੀ ਰਾਤ ਦੇ 2 ਵਜੇ ਮੇਰੀ ਵਾਰੀ ਆਈ ਸੀ। ਸਤਨਾਮ ਮਾਣਕ ਸਾਹਿਬ ਬਹੁਤ ਬਹੁਤ ਸੱਚੇ ਸੁੱਚੇ ਬੰਦੇ ਆ, ਉਹਨਾਂ ਨੂੰ ਕਦੀ ਪੁੱਛਿਓ। ਕੁਛ ਹੋਰ ਵੀ ਸੱਜਣ ਸੀਗੇ। ਗੱਦਾਫੀ ਸਟੇਡੀਅਮ 'ਚ 50,000 ਬੰਦਾ ਸੀ, ਉੱਥੇ ਵੀ ਕਮਾਲ ਹੀ ਹੋ ਗਈ ਸੀ। 50-60 ਹਜ਼ਾਰ ਬੰਦੇ ਬਹੁਤ ਹੁੰਦੇ ਆ। ਉਹ ਹੈਗਾ YouTube ਤੇ ਸ਼ੋਅ।
ਅੱਛਾ ਜੀ।
ਹਾਂ, ਦੇਖਿਓ। ਬਾਬਾ ਬੁੱਲ੍ਹੇ ਸ਼ਾਹ ਸਾਹਿਬ ਦੇ ਸ਼ਹਿਰ ਕਸੂਰ ਸ਼ਹਿਰ ਹੈ, ਹੋਰ ਆਰਟਿਸਟ ਗਾ ਰਿਹਾ, ਮੇਰੀ 2 ਵਜੇ ਵਾਰੀ ਆਈ ਤੇ 20-25 ਹਜ਼ਾਰ ਖਰੇ 50,000 ਬੰਦਾ ਉੱਥੇ ਵੀ ਵੇਟ ਕਰ ਰਿਹਾ ਸੀ ਵੀ ਕਦੋਂ ਸਿੱਲੀ ਸਿੱਲੀ ਹਵਾ ਗਾਊਗਾ, ਦਿਲ ਚੋਰੀ ਕਰੂਗਾ, ਕੋਕੇ ਤੇ ਹੋਕੇ ਦਊਗਾ। ਵਕਤ ਹੁੰਦਾ। ਤੇ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਲੋਕ ਉੱਥੇ ਦੇ ਵੀ ਸਾਡੇ ਵਰਗੇ ਹੀ ਆ। ਉੱਦਾਂ ਪਾਰਟੀਸ਼ਨ ਹੋਣੀ ਨਹੀਂ ਸੀ ਚਾਹੀਦੀ। ਪਾਰਟੀਸ਼ਨ 'ਚ ਵੀ ਬਥੇਰੇ ਆਪਾਂ ਮਰਵਾ ਲਏ ਆ, ਅੱਗੋਂ ਵੀ ਨਾ ਮਰਵਾਓ, ਰੱਬ ਦਾ ਵਾਸਤਾ। ਅਜੇ ਸਾਡੀ ਤਾਂ ਰੋਟੀ ਦੀ ਸਮੱਸਿਆ ਨਹੀਂ ਹੱਲ ਹੋ ਰਹੀ। ਅਸੀਂ ਅਜੇ ਬਹੁਤ ਬਾਕੀ ਮੁਲਕਾਂ ਨੂੰ ਦੇਖਦੇ ਹੋਏ ਅਸੀਂ ਤਰੱਕੀ ਪਸੰਦ ਮੁਲਕ ਹਾਂ, ਅਜੇ ਹੋਰ ਤਰੱਕੀ ਕਰਨੀ ਆ। ਅਸੀਂ ਐਮੂਨੀਸ਼ਨ ਤੇ, ਬੰਬਾਂ ਤੇ, ਆਹ ਜਿਹੜੇ ਨਵੇਂ ਮਿਜ਼ਾਈਲਾਂ ਤੇ ਇੰਨਾ ਕਰੋੜਾਂ ਅਰਬਾਂ ਡਾਲਰ ਉਹ ਵੀ ਖਰਚ ਰਹੇ, ਆਪਣੇ ਕੋਲ ਜਰਾ ਹੈਗੇ ਆ, ਉਹਨਾਂ ਨੂੰ ਜਰਾ ਹੋਰ ਹਿਸਾਬ ਨਾਲ ਲੈਣੇ ਪੈਂਦੇ ਆ। ਉੱਥੇ ਦੇ ਪੋਲੀਟੀਸ਼ਨ ਨੇ ਵੀ ਨਹੀਂ ਕਦੀ ਭੈੜੀ ਕੋਈ ਬਹੁਤੀ ਜ਼ਿਆਦਾ ਨਹੀਂ ਗੱਲ ਕੀਤੀ। ਲੇਕਿਨ ਉਹ ਫੌਜੀ 'ਚ ਇੰਨਾ ਛਾਏ ਹੋਏ ਆ। ਇੱਥੇ ਫੌਜੀ ਸਾਡੇ ਰੱਬ ਵਰਗੇ ਆ। ਕਹਿੰਦੇ ਫੌਜੀ ਰੱਬ ਦਾ ਦੂਜਾ ਨਾਂ, ਲੱਗੇ ਸਾਨੂੰ ਵੀਰ ਜੈਸਾ, ਇੱਕ ਫਿਲਮ 'ਚ ਗਾਉਂਦੀ ਕੁੜੀ।
ਜੀ।
ਮੈਨੂੰ ਬਹੁਤ ਅੱਛਾ ਗਾਣਾ ਲੱਗਦਾ। ਇੱਥੋਂ ਫੌਜੀ ਕੋਈ ਤੁਰਿਆ ਜਾਂਦਾ ਹੋਵੇ, ਆਪਾਂ ਸਲੂਟ ਨਹੀਂ ਕਰਦੇ?
ਜੀ, ਦਿਲੋਂ ਨਿਕਲਦੀ ਆ ਉਹਨਾਂ ਦੇ।
ਇਸ ਕਰਕੇ ਕਿ ਇਹ ਇਹਨਾਂ ਦਾ ਕਰਕੇ ਅਸੀਂ ਨਿਸ਼ਚਿੰਤ ਸੌਂ ਜਾਂਦੇ ਹਾਂ, ਨਹੀਂ ਤਾਂ ਅਸੀਂ 1 ਮਿੰਟ ਵੀ ਨਹੀਂ ਸੌਂ ਸਕਦੇ। ਉੱਥੇ ਜ਼ਰਾ ਹੋਰ ਹਿਸਾਬ ਨਾਲ ਆ। ਉੱਥੇ ਪ੍ਰਧਾਨ ਮੰਤਰੀ ਸਾਹਿਬ, ਇੱਥੇ ਜੋ ਪ੍ਰਧਾਨ ਮੰਤਰੀ ਸਾਹਿਬ ਪਹਿਲੇ ਵੀ ਜਿਹੜੇ ਸੀਗੇ, ਜੋ ਕਹਿ ਤਾ ਫੋਰਸਿਸ ਵੀ ਮੰਨਦੀਆਂ, ਲੋਕ ਵੀ ਮੰਨਦੇ। ਉੱਥੇ ਪ੍ਰਧਾਨ ਮੰਤਰੀ ਸਾਹਿਬ ਜਦੋਂ ਬਣਦਾ, ਇਹੋ ਹੀ ਅਰਦਾਸ ਕਰਨੀ ਚਾਹੀਦੀ ਕਿ ਜੀਂਦਾ ਰਵੇ ਬਸ, ਜਾਂ ਇਹਨਾਂ ਨੇ ਫਾਹੇ ਟੰਗ ਦੇਣਾ ਜਾਂ ਲਾਹ ਦੇਣਾ, ਤਖਤਾ ਪਲਟ ਦੇਣਾ। ਪਰ ਸੋ ਲੋਕਾਂ ਦੇ ਵੱਸ ਦੀ ਗੱਲ ਨਹੀਂ। ਲੋਕਾਂ ਨੂੰ ਸਾਰਾ ਮੁਲਕ ਨਹੀਂ ਕੋਈ ਭੈੜਾ ਹੁੰਦਾ, ਕੁਛ ਇੱਕ ਨਿਜ਼ਾਮ ਕਹਿ ਲਓ, ਸਿਸਟਮ ਕਹਿ ਲਓ ਉੱਥੇ ਦਾ, ਉਹ ਉਹਨੂੰ ਕਹਿ ਸਕਦੇ ਆ। ਜੇ ਹੁਣ ਜੰਗ ਰੁਕ ਗਿਆ ਤੇ ਹੁਣ ਆਪਾਂ ਵੀ ਇੱਦਾਂ ਦੀਆਂ ਨਫ਼ਰਤ ਭਰੀਆਂ ਗੱਲਾਂ ਖਤਮ ਕਰੀਏ। ਤੇ ਬਾਕੀ ਜਦੋਂ ਉਹਨੇ ਫਿਲਮ ਬਣਾਈ ਸੀ ਦਿਲਜੀਤ ਨੇ, ਉਦੋਂ ਉਹਨੂੰ ਪਤਾ ਸੀ ਕਿ ਅੱਗੇ ਜਾ ਕੇ ਆਹ ਵਾਕਿਆ ਹੋਣਾ, ਫਿਰ ਜੰਗ ਲੱਗਣੀ ਹੈ? ਉਹਨੂੰ ਪਤਾ ਸੀ? ਹੁਣ ਇਹਨਾਂ ਦਿਨਾਂ 'ਚ ਨਹੀਂ ਨਾ ਹੁਣ ਕੋਈ ਸਾਈਨ ਕਰ ਰਿਹਾ ਇੱਕ ਦੂਜੇ ਨੂੰ। ਜਦੋਂ ਗੁਆਂਢੀ ਨਾਲ ਲੜ ਪਈਦਾ, ਉਹਦੇ ਨਿਆਣਿਆਂ ਨਾਲ ਵੀ ਨਹੀਂ ਬਾਹਲੀ ਦੇਰ, ਜਿੰਨੀ ਦੇਰ ਆਪ ਫੇਰ ਜੱਫੀ ਨਹੀਂ ਪੈਂਦੀ, ਰਾਜ਼ੀਨਾਮਾ ਨਹੀਂ ਹੁੰਦਾ, ਨਹੀਂ ਬੁਲਾਉਂਦੇ।
ਨਹੀਂ ਬੁਲਾਉਂਦੇ, ਪਿਆਰ ਨਹੀਂ।
ਇਹਨੂੰ ਇੱਦਾਂ ਲਵੋ ਖਾਂ, ਕੱਲ੍ਹ ਨੂੰ ਮਿਲ ਵੀ ਤੇ ਸਕਦੇ ਆ।
ਮੀਡੀਆ ਦਾ ਵੀ ਫਰਜ਼ ਬਣਦਾ, ਡਿਬੇਟਸ ਹੁਣ ਬੰਦ ਕਰੋ। हमने ये कर दिया, वो कर दिया, ਕੱਟੀ ਕੱਟਾ ਦੋਨਾਂ ਨੇ ਕੱਢਣਾ ਸੀ, ਕੱਢ ਲਿਆ, ਜੋ ਕਰਨਾ ਸੀ ਕਰ ਲਿਆ। ਮੈਸੇਜ ਠੀਕ ਹੈ ਆਪਣੇ ਵੱਲੋਂ।
ਤੁਸੀਂ ਉਸ ਇੱਕ ਜਦੋਂ ਆਪਰੇਸ਼ਨ ਸਿੰਦੂਰ ਹੋਇਆ ਤਾਂ ਉਸ ਤੋਂ ਬਾਅਦ ਇਫਤਖਾਰ ਠਾਕੁਰ ਨੂੰ ਮੈਸੇਜ ਵੀ ਪਾਇਆ ਸੀ, ਵੀਡੀਓ ਬਣਾਈ ਸੀ ਤੁਸੀਂ ਆਪਣੀ, ਜਿਹਦੇ ਵਿੱਚ ਕਿਹਾ ਸੀਗਾ ਵੀ ਐਵੇਂ ਘੱਟ ਨਹੀਂ ਜਾਣੀਦਾ ਹੁੰਦਾ ਕਿਸੇ ਨੂੰ ਵੀ।
ਨਹੀਂ, ਮੈਂ ਨਹੀਂ ਪਾਈ, ਮੈਂ ਬੋਲਿਆ ਹੀ ਨਹੀਂ। ਮੈਂ ਤਾਂ ਅੱਜ ਬੋਲਿਆ। ਜੰਗ 'ਚ ਸਿਰਫ ਮੈਂ ਰੋਂਦਾ ਸੀ ਜਾਂ ਅਰਦਾਸ ਕਰਦਾ ਸੀ, ਸਿਰਫ ਰੋਈ ਜਾਂਦਾ ਸੀ, ਅਰਦਾਸ ਕਰਦਾ ਸੀ। ਤੁਹਾਨੂੰ ਦੱਸ ਨਹੀਂ ਸਕਦਾ ਮੈਂ ਕੀ ਸੋਚਦਾ ਸੀ। ਮੈਂ ਆਪਣੇ ਚੋਂ ਵਾਰਿਸ ਸ਼ਾਹ ਕਿੱਦਾਂ ਕੱਢ ਲਿਆ? ਜਦ ਮੈਂ ਪੈਦਾ ਹੋਇਆ, ਬੋਹੜ ਥੱਲੇ ਹੀਰ ਵਾਰਿਸ ਸ਼ਾਹ ਪੜ੍ਹਦੇ ਸੀ। ਤੁਸੀਂ ਆਪਣੇ ਚੋਂ ਕੱਢ ਦਿਓ ਫਿਰ। ਦੁਸ਼ਮਣ ਮਰੇ ਦੀ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਸ਼ੇਰ ਸੁਣਿਆ ਨਾ? ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ। ਮੁਹੰਮਦ ਬਖਸ਼ ਨੂੰ ਕੱਢ ਦਿਓ, ਉਹ ਲਤਾ ਜੀ ਨੂੰ ਕਿੱਦਾਂ ਕੱਢ ਦੇਣਗੇ? ਦਲੀਪ ਕੁਮਾਰ ਨੂੰ ਕਿੱਦਾਂ ਕੱਢ ਦੇਣਗੇ? ਲਤਾ ਜੀ ਕਹਿੰਦੇ ਨਹੀਂ ਕਿ ਮਹਿਦੀ ਹਸਨ ਕੇ ਗਲੇ ਮੇਂ ਭਗਵਾਨ ਬੋਲਤਾ ਹੈ। ਅਗਰ ਹੁਣ ਮੈਂ ਭਗਵਾਨ ਦੀ ਆਵਾਜ਼ ਸੁਣਾਂ ਜਾਂ ਕਿਹਦੀ ਸੁਣਾਂ? ਕੀ ਮੈਂ ਗੱਦਾਰ ਹਾਂ ਜੇ ਭਗਵਾਨ ਦੀ ਆਵਾਜ਼ ਸੁਣਾਂ? ਹੋਰ ਮੈਂ ਹੁਣ ਸ਼ੈਤਾਨ ਦੀ ਸੁਣਿਆ ਕਰਾਂ? ਸੋ ਇਸ ਕਰਕੇ ਸੱਜਣ ਜੀ, ਇਹ ਮੈਸੇਜ ਦਿਓ ਕਿ जियो और जीने दो, ਦੁਆ ਕਰੋ, तेरे होते, ਮਾਲਕ ਨੂੰ ਕਹੋ, ਜਿਹਦੇ ਕਬਜ਼ਾ ਕੁਦਰਤ ਸਾਡੀ ਜਾਨ ਹੈ, ਉਹਨੂੰ ਕਹੋ, तेरे होते कोई किसी की जान का दुश्मन क्यों हो, हम जीने वालों को मरने की आसानी दे मौला। गरज बरस प्यासी धरती पे, ਇਹ ਜਿਹੜੀ ਪਿਆਸੀ ਹੈ ਨਾ ਮੁਹੱਬਤ ਲਈ, ਨਫ਼ਰਤਾਂ ਨਾਲ ਭਰੀ ਹੋਈ, गरज बरस प्यासी धरती पे, फिर पानी दे मौला। चिड़ियों को दाना, बच्चों को गुड़धानी दे मौला। फिर मूरत से बाहर आकर चारों ओर बिखर जा, फिर मंदिर को मीरा जैसी दीवानी दे मौला। ਇਹਨੂੰ ਇੱਦਾਂ ਸੋਚੋ, ਇੱਦਾਂ ਸੋਚੋਗੇ ਤੇ ਅੱਵਲ ਤਾਂ ਮੈਂ ਕਹਿੰਦਾ ਹੋਰ ਕਿਸੇ ਨੂੰ ਨਾ ਮੰਨੋ, ਭਾਈ ਕਨ੍ਹਈਏ ਨੂੰ ਮੰਨਣਾ ਸ਼ੁਰੂ ਕਰ ਦਿਓ। ਦੇਖੋ ਨਾ, ਉਹਨਾਂ ਦੀ ਸ਼ਿਕਾਇਤ ਹੋ ਗਈ ਕਿ ਇਹ ਤਾਂ ਦੁਸ਼ਮਣਾਂ ਦੇ ਵੀ ਪੱਟੀਆਂ ਕਰੀ ਜਾਂਦਾ। ਦੁਸ਼ਮਣ ਨੂੰ ਪਾਣੀ, ਮਸ਼ਕ ਫੜੀ ਹੁੰਦੀ ਸੀ, ਪਾਣੀ ਪਿਲਾਉਂਦਾ। ਪੇਸ਼ੀ ਹੋ ਗਈ ਬਾਜਾਂ ਵਾਲੇ ਬਾਪੂ ਦੇ ਚਰਨਾਂ 'ਚ। ਤੈਨੂੰ ਕਿ ਉਹਨਾਂ ਕਿਹਾ, ਉਹ ਜੰਗ ਲੱਗੀ, ਤੈਨੂੰ ਪਤਾ ਨਹੀਂ ਕੀ ਕਰਦਾ? ਸੱਚੇ ਪਾਤਸ਼ਾਹ, ਮੈਨੂੰ ਅੱਖ ਉਹ ਦੇ ਦੇ ਜਿਹਦੇ ਨਾਲ ਮੈਨੂੰ ਸ਼ਨਾਖਤ ਹੋ ਜਾਏ, ਆਹ ਦੋਸਤ ਹੈ, ਆਹ ਦੁਸ਼ਮਣ ਹੈ। ਮੈਨੂੰ ਦਿਲ ਉਹ ਦੇ ਦੇ ਜਿਹਦੇ ਨਾਲ ਫੀਲਿੰਗ ਦੁਸ਼ਮਣ ਪ੍ਰਤੀ ਹੋਰ ਹੋਵੇ। ਦੱਸ, ਮੈਨੂੰ ਤੇ ਇਹ ਪਤਾ ਕਿ ਉਹਦੇ ਜ਼ਖਮ ਹੋਏ, ਉਹ ਹਾਏ ਹਾਏ ਕਰ ਰਿਹਾ, ਇੱਕ ਪਿਆਸ ਨਾਲ ਮਰ ਰਿਹਾ। ਪਿਆਸੇ ਨੂੰ ਮੈਂ ਪਾਣੀ ਪਿਲਾ ਦਿੰਦਾ, ਜ਼ਖਮ ਤੇ ਮਰ੍ਹਮ ਲਾ ਦਿੰਦਾ। ਤੇ ਬਾਜਾਂ ਵਾਲੇ ਬਾਪੂ ਨੇ ਸੀਨੇ ਨਾਲ ਨਹੀਂ ਲਾਇਆ? ਉਹ ਇਹ ਅੱਧਾ ਪਰਸੈਂਟ ਤਾਂ ਆਪਣੇ ਬਜ਼ੁਰਗਾਂ ਨੂੰ ਕਰੋ ਫਾਲੋ, ਜਿਨ੍ਹਾਂ ਦਾ ਰੋਜ਼ ਨਾਂ ਲੈਂਦੇ ਆ। ਰਾਮ ਨੂੰ ਮੰਨਣ ਵਾਲੇ ਰਾਮ ਦੀਆਂ ਮੰਨਣ, ਈਸਾ ਨੂੰ ਮੰਨਣ ਵਾਲੇ ਈਸਾ ਦੀਆਂ, ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਆਲਿਹੀ ਵਸੱਲਮ ਮੁਹੰਮਦ ਸਾਹਿਬ ਨੂੰ ਮੰਨਣ ਵਾਲੇ ਉਹਨਾਂ ਦੀ ਮੰਨ ਲੈਣ। ਜੇ ਆਪਣੇ ਆਪਣੇ ਰਹਿਬਰ ਦੀ ਮੰਨ ਲੈਣ ਤੇ ਇਹ ਜੰਗਾਂ ਰੁਕ ਜਾਣ।
ਫਿਰ ਯਹੂਦੀਆਂ ਤੇ ਕਿੰਨਾ ਜ਼ੁਲਮ ਹੋਇਆ ਤੇ ਹੁਣ ਆਪ ਆਪ ਕਰਨ ਡਏ ਆ।
ਹੂੰ
ਉਹ ਲਾਹਨਤੀਓ, ਤੁਹਾਡੇ ਤੇ ਇੰਨਾ ਜ਼ੁਲਮ ਹੋਇਆ ਤੇ ਤੁਸੀਂ ਉੱਥੋਂ ਸਬਕ ਸਿੱਖੋ ਕਿ ਅਸੀਂ ਨਹੀਂ ਹੁਣ ਕਿਸੇ ਤੇ ਕਰਨਾ।
ਹੂੰ ਤੇ ਜਿਵੇਂ ਫੈਮਿਲੀ ਦੀ ਗੱਲ ਕਰਦੇ ਹਾਂ ਆਪਾਂ, ਤੁਹਾਡੇ ਧਰਮ ਪਤਨੀ ਤੁਹਾਡੇ ਨਾਲ ਹਮੇਸ਼ਾ ਸਾਥ ਦਿੰਦੇ ਸੀਗੇ।
ਹਾਂਜੀ।
ਜਿਵੇਂ ਪੋਲੀਟਿਕਸ ਦੇ ਵਿੱਚ ਪਹਿਲਾਂ ਐਕਟਿਵ ਰਹਿੰਦੀ ਤੁਸੀਂ ਜ਼ਿਆਦਾਤਰ, ਹੈ ਨਾ?
ਹਾਂਜੀ।
ਪੋਲੀਟਿਕਸ ਦੇ ਵਿੱਚ ਜ਼ਿਆਦਾ ਐਕਟਿਵ ਰਹਿੰਦੇ ਸੀ ਜ਼ਿਆਦਾਤਰ ਤੁਸੀਂ, ਲੇਕਿਨ ਜਦੋਂ ਦੇ ਤੁਹਾਡੇ ਵਾਈਫ ਨੇ ਜਿਹੜੇ ਰੁਖਸਤ ਹੋਏ ਨੇ ਇਸ ਦੁਨੀਆ ਤੋਂ, ਉਸ ਤੋਂ ਬਾਅਦ ਜ਼ਰੂਰ ਕਮੀ ਪੇਸ਼ ਜਿਹੜੀ ਰਹਿੰਦੀ ਹੈ ਹਮੇਸ਼ਾ।
ਹਾਂਜੀ। ਯਾਰ, ਮੈਨੂੰ ਪਤਾ ਹੀ ਨਹੀਂ ਸੀ।
ਹੂੰ
ਮੈਂ ਝੂਠ ਨਹੀਂ ਬੋਲਦਾ, ਪਤਾ ਤੁਹਾਨੂੰ, ਮੈਨੂੰ ਹੋਰ ਕੁਛ ਆਵੇ ਨਾ ਆਵੇ, ਜਿਹੋ ਜਿਹੀਆਂ ਗੱਲਾਂ ਮੈਂ ਕੈਮਰੇ ਅੱਗੇ ਕਰਦਾ, ਵੈਸਾ ਹੀ ਮੈਂ ਕੁੰਡੀ ਲਾ ਕੇ ਆਪਣੇ ਕਮਰੇ 'ਚ ਹੁੰਦਾ।
ਹੂੰ
ਮੈਨੂੰ ਪਤਾ ਹੀ ਨਹੀਂ ਸੀਗਾ ਵੀ ਕੁਝ ਲੋਕ ਦੇਖਣ ਨੂੰ ਇਕੱਲੇ ਹੁੰਦੇ, ਲੇਕਿਨ ਆਪਣੇ ਆਪ 'ਚੋਂ ਮੇਲਾ ਹੁੰਦੇ ਆ।
ਹੂੰ
ਉਹਨਾਂ ਦੇ ਹੁੰਦਿਆਂ ਇੱਥੇ ਕੁੜੀਆਂ ਚਿੜੀਆਂ, ਸਾਡੇ ਰਿਸ਼ਤੇਦਾਰ, ਬੇਟੀਆਂ, ਉਹਨੂੰ ਸ਼ੌਕ ਸੀ ਰਿਸ਼ਤੇਦਾਰਾਂ ਦੀਆਂ ਜਾਂ ਪਿੰਡ ਦੀ ਕੋਈ ਗਰੀਬ ਬੱਚੀ ਆ, ਪਾਲਣਾ, ਵੱਡਿਆਂ ਕਰਨਾ, ਫਿਰ ਵਿਆਹੁਣਾ। ਫਿਰ ਮੇਰੀਆਂ ਭੈਣਾਂ ਜਿਹੜੀਆਂ ਸਕੀਆਂ, ਮੈਂ ਲੋਹੜੀ ਲੈ ਕੇ ਨਹੀਂ ਜਾ ਸਕਿਆ, ਦੀਵਾਲੀ 'ਤੇ ਨਹੀਂ ਜਾ ਸਕਿਆ। ਉਹਨੂੰ ਇਹ ਪਤਾ ਸੀਗਾ ਕਬੀਲਦਾਰੀ।
ਹੂੰ
ਮੈਨੂੰ ਤਾਂ ਕੱਖ ਨਹੀਂ ਆਉਂਦਾ ਗਾਉਣ ਤੋਂ ਸਿਵਾ, ਤੇ ਮੈਂ ਕਮਾਉਣ 'ਚ ਰਿਹਾ, ਉਹ ਸਾਂਭਣ 'ਚ ਰਹੀ। ਤੇ ਬੱਚਿਆਂ ਦੀ ਤਰਬੀਅਤ ਦੇਖੋ ਕਿੱਡੀ ਅੱਛੀ ਕੀਤੀ, ਦੋਨੇ ਬੱਚੇ ਕਿੰਨੇ ਪਿਆਰੇ ਨਿਕਲੇ। ਬਲਕਿ ਉਹਨੇ ਚਾਰ ਬੱਚੇ ਪਾਲੇ ਆ।
ਹੂੰ
ਮੇਰੇ ਭਰਾ ਦੇ ਬੇਟਿਆਂ ਨੂੰ ਆਪਣੇ ਮੂੰਹ ਚੋਂ ਕੱਢ ਕੇ ਦਿੰਦੀ ਰਹੀ, ਗੈਰੀ ਸਿੰਘ ਔਰ ਗੁਰਵਰ ਨੂੰ। ਤੇ ਉਹਦੇ ਜਾਣ ਦਾ ਤੇ ਉਸ ਤੋਂ ਬਾਅਦ ਬੋਲਿਆ ਹੀ ਨਹੀਂ ਮੈਂ। ਅੱਜ ਮੈਂ ਬੋਲਿਆ, ਉਹ ਵੀ ਇਸ ਕਰਕੇ ਕਿ ਯਾਰ ਜੇ ਅੱਜ ਨਾ ਬੋਲੇ ਤਾਂ ਕਦੋਂ ਬੋਲਾਂਗੇ?
ਹੂੰ
ਸਾਡਾ ਬੱਚਾ ਐਵੇਂ ਇੰਨਾ ਲਾਇਕ ਬੱਚਾ, ਉਹਨੂੰ ਐਵੇਂ ਘੇਰਿਆ ਹੋਇਆ ਇਹਨਾਂ ਨੇ, ਉਹਦੇ ਨੂੰ ਸਪੋਰਟ ਕਰੀਏ ਯਾਰ, ਐਡਾ ਸੋਹਣਾ ਲੱਗਦਾ ਪੱਗ ਬੰਨ੍ਹ ਕੇ।
ਹੂੰ ਮਤਲਬ ਇਕੱਲਾਪਨ ਨਹੀਂ ਮਹਿਸੂਸ ਹੁੰਦਾ, ਐ ਲੱਗਦਾ ਵੀ ਨੇੜੇ ਹੀ ਨੇ ਹਲੇ ਵੀ, ਇੱਥੇ ਹੀ ਨੇ।
ਹਾਂਜੀ,
ਇਕੱਲਾਪਨ ਮਹਿਸੂਸ ਨਹੀਂ ਹੁੰਦਾ ਵੀ ਨੇੜੇ ਹੀ ਨੇ, ਐ ਲੱਗਦਾ?
ਮੈਨੂੰ ਤਾਂ ਇਕੱਲਾਪਨ ਮਹਿਸੂਸ ਹੁੰਦਾ, ਮੈਂ ਝੂਠ ਕਿਉਂ ਬੋਲਾਂ, ਬਹੁਤ ਇਕੱਲਾਪਨ ਮਹਿਸੂਸ ਹੁੰਦਾ।
ਹੂੰ
ਕਾਸ਼ ਮੈਂ ਜਿੰਨਾ ਬਾਹਰ ਫਿਰਿਆ ਘਰਦਿਆਂ ਨੂੰ ਟਾਈਮ ਦਿੱਤਾ ਹੁੰਦਾ ਤੇ ਅੱਜ ਮੈਂ ਇੰਨਾ ਲੋਨਲੀ ਨਾ ਹੁੰਦਾ।
ਰਿਗਰੈਟ ਹੈ ਇਸ ਚੀਜ਼ ਦਾ?
ਹਾਂਜੀ,
ਇਸ ਚੀਜ਼ ਦਾ ਰਿਗਰੈਟ ਹੈ ਤੁਹਾਨੂੰ?
ਮੈਂ ਟਿਕਿਆ ਹੀ ਨਹੀਂ ਘਰ, ਨਾ ਜੰਮਣ ਵਾਲਿਆਂ ਦੇ ਟਿੱਕੇ ਆਇਆ, ਨਾ ਜਿਹਨੂੰ ਵਿਆਹ ਕੇ ਲਿਆਏ ਉਹਦੇ ਟਿੱਕੇ ਆਇਆ।
ਹੂੰ
ਮੈਂ ਤੁਰਿਆ ਹੀ ਫਿਰਦਾ ਰਿਹਾ, ਤੁਰਿਆ ਹੀ ਫਿਰਦਾ ਰਿਹਾ। ਸਾਰੇ ਕਹਿੰਦੇ ਰਹੇ ਬਹਿ ਜਾ ਟਿਕ ਕੇ, ਬਸ ਹੁਣ ਟਿਕ ਗਏ, ਹੁਣ ਕੀ ਫਾਇਦਾ।
ਹੂੰ
ਇਹ ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਲਾਲ ਗਵਾਚੇ।
ਹੂੰ ਸਰ, ਇੱਕ ਅਮਰੀਕਨ ਯੂਨੀਵਰਸਿਟੀ ਦੇ ਵੱਲੋਂ ਤੁਹਾਨੂੰ ਫੈਲੋਸ਼ਿਪ ਦਿੱਤੀ ਗਈ ਸੀਗੀ ਔਰ ਤੁਹਾਨੂੰ ਕਿਹਾ ਗਿਆ ਸੀਗਾ ਵੀ ਇੰਡੀਅਨ ਕਲਾਸੀਕਲ ਜਿਹੜਾ ਹੈਗਾ ਉਹਦੇ ਬਾਰੇ ਸਿਖਾਇਆ ਜਾਵੇ।
ਹਾਂਜੀ।
ਤੁਸੀਂ ਕਿੱਸਾ ਵੀ ਦੱਸਿਆ ਸੀਗਾ ਵੀ ਗਏ ਤੁਸੀਂ ਅਮਰੀਕਾ, ਲੇਕਿਨ ਇੰਗਲਿਸ਼ ਦੇ ਵਿੱਚ ਚੱਕਰ ਪੈਂਦਾ ਪਿਆ ਸੀ ਉੱਥੇ ਜਾ ਕੇ, ਹੈ ਨਾ?
ਨਹੀਂ ਨਹੀਂ ਨਹੀਂ, ਮੈਨੂੰ ਕਲਾਸੀਕਲ ਦਾ ਨਹੀਂ ਸੀ, ਸੂਫੀ ਮਿਊਜ਼ਿਕ ਐਂਡ ਫੋਕ ਦਾ ਸੀਗਾ।
ਹੂੰ ਜੀ।
ਤੇ ਉਹ ਸਗੋਂ ਮੇਰਾ ਫਾਇਦਾ ਹੋਇਆ। ਇੰਗਲਿਸ਼ ਘੱਟ ਆਵੇ, ਘੱਟ ਬੋਲਦਾ ਬੰਦਾ, ਨਹੀਂ ਤੇ ਚਬੜ ਚਬੜ ਕਰੀ ਜਾਂਦਾ। ਉਹ ਕਿਸੇ ਨੇ, ਗੁਰੂ ਨੇ ਕਿਹਾ ਸੀ ਕਿ ਓਨੀ ਦੇਰ ਨਾ ਬੋਲੋ ਜਿੰਨੀ ਦੇਰ ਖਾਮੋਸ਼ੀ ਤੋਂ ਬਿਹਤਰ ਕੋਈ ਗੱਲ ਤੁਹਾਡੇ ਜ਼ਿਹਨ 'ਚ ਨਾ ਆਵੇ, ਓਨੀ ਦੇਰ ਖਾਮੋਸ਼ ਰਹੋ। ਲੇਕਿਨ ਮੇਰਾ ਐਸਾ ਕਿੱਸਾ ਨਹੀਂ ਸੀ, ਮੈਨੂੰ ਅੰਗਰੇਜ਼ੀ ਘੱਟ ਆਉਂਦੀ ਸੀ, ਘੱਟ ਬੋਲਦਾ ਸੀ। ਬਾਕੀ ਉਸਤਾਦ ਸਾਹਿਬਾਨ, ਟੀਚਰ ਸਮਝਦੇ, ਲੈ ਦੇਖਿਆ, ਆਪਣੇ ਕੰਮ ਨਾਲ ਮਤਲਬ ਰੱਖਦਾ, ਬਾਹਲੀ ਗੱਲ ਨਹੀਂ ਕਰਦਾ। ਇਹ ਗੱਲ ਕੀਤੀ ਸੀ ਮੈਂ। ਮੇਰੀ ਤਾਂ ਮਜਬੂਰੀ ਸੀ, ਲੈ ਮੈਨੂੰ ਇੰਗਲਿਸ਼ ਸਿਖਾ ਦਿੰਦੇ, ਮੈਂ ਇੱਦਾਂ ਹੀ ਬੋਲੀ ਜਾਣਾ ਜਿਵੇਂ ਪੰਜਾਬੀ 'ਚ। ਇਹ ਮੈਂ ਗੱਲ ਕੀਤੀ ਸੀ। ਤੇ ਫਿਰ ਹੁਣ ਰੀਸੈਂਟਲੀ ਗੁਰੂ ਕਾਸ਼ੀ, ਦਮਦਮਾ ਸਾਹਿਬ, ਨਾਮ ਬੜਾ ਅੱਛਾ, ਇਸੇ ਕਰਕੇ ਮੈਂ ਕਬੂਲ ਕੀਤਾ ਉੱਥੇ ਨੌਕਰੀ। ਗੁਰੂ ਕਾਸ਼ੀ ਦਮਦਮਾ ਸਾਹਿਬ, ਤਲਵੰਡੀ ਸਾਬੋ ਕੀ, ਉੱਥੇ ਇੱਕ ਚੇਅਰ ਸਥਾਪਿਤ ਹੋਈ ਹੈ। ਉੱਥੇ ਮੈਨੂੰ ਪ੍ਰੋਫੈਸਰ ਵੀ ਲਾਇਆ ਔਰ ਚੇਅਰਮੈਨ ਵੀ ਲਾਇਆ। ਉਹ ਚੇਅਰ ਸੂਫੀ ਐਂਡ ਪੰਜਾਬ the folk heritage, ਉਹਦੇ ਨਾਂ ਦੀ ਚੇਅਰ ਸਥਾਪਿਤ ਹੋਈ। ਉੱਥੇ ਕੰਮ ਸ਼ੰਮ ਕਰਿਆ ਕਰਾਂਗੇ, ਨਾਲੇ ਮੱਥਾ ਟੇਕਿਆ ਕਰਾਂਗੇ। ਸੋ ਇਸ ਤਰ੍ਹਾਂ ਕਈ ਯੂਨੀਵਰਸਿਟੀਆਂ 'ਚ ਕੰਮ ਕੀਤਾ ਮੈਂ। ਆਪਣੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਫੈਲੋ ਆ, ਫਾਰ ਲਾਈਫ ਫੈਲੋਸ਼ਿਪ ਹੈ। ਗੁਰੂ ਨਾਨਕ ਦੇਵ ਯੂਨੀਵਰਸਿਟੀ ਜਾਂਦਾ ਰਿਹਾ ਵਿਜ਼ਿਟਿੰਗ ਪ੍ਰੋਫੈਸਰ ਦੀ ਤਰ੍ਹਾਂ। ਮੈਂ ਇਸ ਮਾਮਲੇ 'ਚ ਖੁਸ਼ ਨਸੀਬ ਹਾਂ ਕਿ ਸਿਰਫ ਐਂਟਰਟੇਨਰ ਹੀ ਨਹੀਂ, ਐਕੈਡੈਮਿਕ ਲਾਈਨ 'ਚ ਕੋਈ ਸਿਫਾਰਸ਼ ਸਫੂਰਸ਼ ਨਹੀਂ ਮੇਰੀ ਕਰਦਾ ਸੀ। ਕਈਆਂ ਨੇ ਕਿਹਾ ਇਹ ਬਾਦਲਾਂ ਦੇ ਬੜਾ ਕਲੋਜ਼ ਆ ਬਈ, ਤਾਂ ਇਹਨੂੰ ਰਾਜ ਗਾਇਕ ਬਣਾਇਆ। ਤੇ ਫਿਰ ਜਦੋਂ ਮਹਾਰਾਜਾ ਸਾਹਿਬ ਆਏ, ਕੈਪਟਨ ਅਮਰਿੰਦਰ, ਉਹ ਕਹਿੰਦਾ ਬਾਦਲ ਨੇ ਕੋਈ ਚੱਜ ਦਾ ਕੰਮ ਨਹੀਂ ਕੀਤਾ, ਇੱਕੋ ਹੀ ਚੱਜ ਦਾ ਕੰਮ ਕੀਤਾ ਜਿਹੜਾ ਹੰਸ ਰਾਜ ਹੰਸ ਨੂੰ ਰਾਜ ਗਾਇਕ ਬਣਾਇਆ। ਪਹਿਲੀ ਤੱਕ ਉਹਨੇ ਕਿਹਾ, ਪਰ ਉਹਨੂੰ ਆਇਆ ਨਹੀਂ। ਫਿਰ ਮੈਨੂੰ ਜਹਾਜ਼ 'ਚ ਲੈ ਕੇ ਗਿਆ, ਪਟਿਆਲੇ ਦੀ ਪੂਰੀ ਗਰਾਊਂਡ ਭਰੀ ਸੀ, ਉਹਨੇ ਪਾਤਾ ਰਾਜ ਗਾਇਕ ਦਾ। ਦੱਸੋ, ਮੈਨੂੰ ਤਾਂ ਸਾਰਿਆਂ ਨੇ ਪਿਆਰ ਕੀਤਾ, ਮੈਂ ਕਿਉਂ ਨਫ਼ਰਤ ਕਰਾਂ ਕਿਸੇ ਨੂੰ? ਇੱਦਾਂ ਵੀ ਕਹਿ ਦਿੰਦੇ ਨਾ ਕਈ ਲੋਕ ਵੀ ਸ਼ਾਇਦ ਕੋਈ ਸਿਫਾਰਸ਼ ਨਾਲ ਚੀਜ਼ ਮਿਲੀ। ਇਹ ਨਹੀਂ ਚੀਜ਼ਾਂ ਸਿਫਾਰਸ਼ ਨਾਲ ਮਿਲਦੀਆਂ, ਇਹ ਭਾਗਾਂ ਨਾਲ ਮਿਲਦੀਆਂ। ਇੱਦਾਂ ਹੀ ਦਿਲਜੀਤ ਨੂੰ ਮਿਲਿਆ। ਜੇ ਮਿਲਿਆ ਤੇ ਉਹ ਲੈਵਲ ਸਾਰੇ ਕ੍ਰਾਸ ਕਰ ਗਿਆ, ਉਹਨੂੰ ਐਪਰੀਸ਼ੀਏਟ ਕਰੋ।
ਫਿਰ ਵੀ ਤਰੱਕੀ ਵੀ ਵੈਰੀ ਬਣ ਜਾਂਦੀ ਹੈ ਕਈ ਵਾਰ, ਵੀ ਸ਼ਾਇਦ ਇਸੇ ਕਰਕੇ ਹੀ ਹੈ।
ਉਹ ਨਹੀਂ, ਕੋਈ ਨਹੀਂ, ਇਹ ਥੋੜ੍ਹੇ ਦਿਨ ਹੋ ਜਾਣਾ। ਉਹਨੂੰ ਜਿੰਨਾ ਰੋਕੋਗੇ ਓਨਾ ਹੀ ਉਹਨੇ ਅੱਗੇ ਜਾਣਾ। ਨਿੰਦਿਆ ਵੀ ਕਈ ਵਾਰੀ ਬਹੁਤ ਪ੍ਰਫੁੱਲਤ ਕਰਦੀ ਹੈ, ਐਸੀ ਕੋਈ ਗੱਲ ਨਹੀਂ। ਕਬੀਰ ਸਾਹਿਬ ਨੇ ਕਿਹਾ, ਆਪਣੀ ਮਾਂ ਨਾਲੋਂ ਵੀ ਜ਼ਿਆਦਾ ਨਿੰਦਕ ਦੇ ਸ਼ੁਕਰਗੁਜ਼ਾਰ ਹੋਵੋ। ਉਹ ਤਾਂ ਤੁਹਾਡਾ ਹੱਥ ਨਾਲ ਗੰਦ ਸਾਫ਼ ਕਰਦੀ ਹੈ, ਜ਼ੁਬਾਨ ਨਾਲ ਗੰਦ ਸਾਫ਼ ਕਰਦੇ ਆ। ਦੇਖੋ ਫਕੀਰਾਂ ਦੀ ਸੋਚ, ਸੋਚ ਦੇਖੋ ਫਕੀਰਾਂ ਦੀ। ਕਹਿੰਦਾ ਨਿੰਦਕ ਨੂੰ ਮਾਂ ਨਾਲੋਂ ਜ਼ਿਆਦਾ ਪਿਆਰ ਕਰਿਆ ਕਰੋ। ਉਹ ਮੂੰਹ ਨਾਲ ਤੁਹਾਡਾ, ਜ਼ੁਬਾਨ ਨਾਲ ਗੰਦ ਸਾਫ਼ ਕਰਨ ਦੇ। ਤੌਬਾ, ਕਿਆ ਸੋਚ ਹੈ।
ਤੇ ਹੁਣ ਅਖੀਰ ਦੇ ਵਿੱਚ ਪੰਜਾਬੀਆਂ ਨੂੰ ਕੀ ਸੁਨੇਹਾ ਦਓਗੇ ਆਪਣੇ ਆਪ ਨੂੰ?
ਪੰਜਾਬੀਆਂ ਨੂੰ ਮੈਂ ਇਹੀ ਕਹਾਂਗਾ ਕਿ ਉਸ ਬੱਚੇ ਲਈ, ਸੋਹਣੇ ਵੀਰ ਲਈ ਅਰਦਾਸ ਕਰੋ, ਇਕੱਠੇ ਰਹੋ। ਔਰ ਇਹ ਵੀ ਨਾ ਗੱਲ ਕਰਿਆ ਕਰੋ ਕਿ ਉਹ ਐਸ ਖਿੱਤੇ ਦਾ, ਐਸ ਏਰੀਏ ਦਾ, ਉਹ ਪੂਰੇ ਭਾਰਤ ਦਾ ਹੀ ਨਹੀਂ, ਪੂਰੇ ਹੁਣ ਵਰਲਡ ਦਾ ਬੱਚਾ ਆ। ਉੱਦਾਂ ਤੁਸੀਂ ਨਾਜ਼ ਕਰੋ ਕਿ ਸਾਡੇ ਚੋਂ ਪੈਦਾ ਹੋਇਆ। ਲੇਕਿਨ ਜੇ ਆਪਾਂ ਵੀ ਨਫ਼ਰਤ ਵਾਲੀਆਂ ਗੱਲਾਂ ਕਰੀ ਜਾਵਾਂਗੇ ਤਾਂ ਉਹ ਨਹੀਂ ਕੋਈ ਐਡਾ ਕੋਈ ਉਹਦਾ ਫਾਇਦਾ ਨਹੀਂ ਹੋਣਾ। ਤੇ ਫਾਇਦਾ ਇਸੇ 'ਚ ਹੀ ਹੈ ਕਿ ਗਲਤਫਹਿਮੀ ਹੋਈ ਹੈ ਤੁਹਾਨੂੰ। ਉਹਨੇ ਫਿਲਮ ਉਦੋਂ ਨਹੀਂ ਸ਼ੁਰੂ ਕੀਤੀ ਸੀ ਜਦੋਂ ਇੱਥੇ ਕੋਈ ਟੈਨਸ਼ਨ ਸੀ। ਉਹਨੂੰ ਪਤਾ ਹੁੰਦਾ ਸ਼ਾਇਦ ਨਾ ਕਰਦਾ। ਹੁਣ ਜੇ ਫਿਲਮ ਬਣੀ ਆ, ਚਲੋ ਨਹੀਂ ਲੱਗੀ ਨਾ ਲੱਗੀ, ਆ ਹੁਣ ਨਾ ਗੱਲਾਂ ਕਰੋ ਹੁਣ ਜਿਹੜੀਆਂ ਤੁਸੀਂ ਕਰ ਰਹੇ ਆ।
ਠੀਕ, ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਦੇ ਨਾਲ।